ਅੱਜ ਆਪਾਂ ਦੇਸ਼ ਦੇ ਗ੍ਰਹਿ ਮੰਤਰੀ ਮਿਤ ਸ਼ਾ ਵੱਲੋਂ ਦੇਸ਼ ਵਿਆਪੀ ਦੋਲਣ ਤਹਿਤ ਲੱਗੇ ਧਰਨਿਆਂ ਵਿੱਚ ਕਿਸਾਨੀ ਬਾਰੇ ਦਿੱਤੇ ਬਿਆਨ ਉੱਤੇ ਚਰਚਾ ਕਰਨੀ ਹੈ ਤੇ ਮੇਰੇ ਵੀਰੋ ਵੀਡੀਓ ਸੁਣ ਕੇ ਤੁਰੰਤ ਇਹਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ ਅੱਜ ਸਾਰੀਆਂ ਖ਼ਬਰਾਂ ਦੇ ਬੁੱਕ ਪੰਨਿਆਂ ਉੱਤੇ ਜਿਹੜੇ ਗ੍ਰਹਿ ਮੰਤਰੀ ਮਿਤਿਸ਼ਾ ਦਾਕ ਦੇ ਬਿਆਨ ਲੱਗਾ ਹੋਇਆ ਕਿ ਜਿਹੜੀ ਐਨਡੀਏ ਤੂ ਸਰਕਾਰ ਆ 3 ਸਰਕਾਰ ਆ ਐਨਡੀਏ 3 ਉਹਦੇ 100 ਦਿਨ ਪੂਰੇ ਹੋਏ ਆ ਤੋਂ ਉਹਨਾਂ ਨੇ ਬਿਆਨ ਦੇ ਵਿੱਚ ਇਹ ਗੱਲ ਕਹੀ ਆ ਵੀ ਜਿਹੜੇ ਸ਼ੰਭੂ ਜਾਂ ਹੋਰ ਥਾਵਾਂ ਤੇ ਬੈਠੇ ਹੋਏ ਆ ਉਹ ਸਿਰਫ 750 ਕਿਸਾਨ ਆ ਤੇ 13 ਕਰੋੜ ਕਿਸਾਨ ਜਿਹੜੇ ਉਹ ਤੇ ਪਾਸੇ ਤੇ ਬੈਠੇ ਹੋਏ ਆ ਇਸ ਤਰੀਕੇ ਦਾ ਬਿਆਨ ਜਿਹੜਾ ਦਿੱਤਾ ਵਾ ਪਹਿਲਾਂ ਤਾਂ ਅਸੀਂ ਉਸ ਬਿਆਨ ਦੀ ਸਖਤ ਨਖੇਦੀ ਕਰਦੇ ਆਂ ਦੂਸਰੀ ਗੱਲ ਇਹ ਇਹ ਤੁਸੀਂ ਆਪਣੇ ਮੂੰਹ ਸਾਡੇ 750 ਕਿਸਾਨ ਕਹਿ ਰਹੇ ਜੋ ਕਿਹਦਾ ਮਤਲਬ ਨਿਕਲਦਾ ਏ ਪੀ ਇਹ ਜਿਹੜਾ ਦੇਸ਼ ਵਿਆਪੀ ਅंदोलਨ ਆ ਇਹ ਤਾਂ ਸਰਕਾਰ ਪੂਰੀ ਤਰ੍ਹਾਂ ਘਬराई ਹੋਈ ਆ ਬਖੜਾਟ ਵਿੱਚ ਇਦੇ ਬਾਰੇ ਸੋਚ ਰਹੀ ਐ ਤੇ ਮੋਰਚਾ ਆਪਣੇ ਆਪ થી ਪੂਰੇ ਦੇਸ਼ ਚ ਵੱਧ ਫਲ ਰਿਹਾ ਵਾ ਦੂਸਰੀ ਗੱਲ ਇਹ ਵੀ 13 ਕਰੋੜ ਕਿਸਾਨਾਂ ਦੀ ਜਿਹੜੀ ਤੁਸੀਂ ਗੱਲ ਕਰਦੇ ਜੋ 13 ਕਰੋੜ ਕਿਸਾਨ ਨਾਲ ਆ 13 ਕਰੋੜ ਕਿਸਾਨਾਂ ਦੀ ਜਿਹਨਾਂ ਦੀ ਤੁਸੀਂ ਗੱਲ ਕਰ ਰਹੇ ਹੋ ਸਾਰਿਆਂ ਦੀ ਮੰਗਾਂ ਨਾਲ ਆ ਸਾਰੇ ਕਿਸਾਨਾਂ ਮਜ਼ਦੂਰਾਂ ਦੇ ਦੇਚ ਦੇ ਦੀਆਂ ਮੰਗਾਂ ਵਾਂ ਸਾਰਿਆਂ ਵਾਸਤੇ ਲੜ ਰਹੇ ਆ ਅਬ ਪਿਛਲੇ ਦਿਨਾਂ ਦੇ ਵਿੱਚ ਕਿੰਨੇ ਜਿਹੜੇ ਆ ਐਕਸ਼ਨ ਕੀਤੇ ਆ ਇਸ ਅਧੋਲਨ ਦੇ ਤਹਿਤ ਅਜ 7 ਮਹੀਨੇ ਤੋਂ ਵੱਧ ਹੋ ਗਿਆ ਸਮਾਂ ਕਿਸਾਨਾਂ ਨੂੰ ਬੈਠਿਆ ਨੂੰ ਰੇਲ ਰੋਕੋ ਕੀਤੇ ਆ ਹੋਰ ਕਈ ਟਰੈਕਟਰ ਮਾਰਚ ਕੀਤੇ ਆ ਹੋਰ ਕਈ ਜਿਹੜੇ ਐਕਸ਼ਨ ਕੀਤੇ ਆ 100 ਦਿਨ ਜਿਹੜੇ ਉਹ ਮਨਾਏ ਗਏ ਆ ਹੁਣ 200 ਦਿਨ ਪੂਰੇ ਹੋਣ ਤੇ ਵੱਡੇ ਕੱਟ ਮੋਰਚੇ ਚ ਕੀਤੇ ਗਏ ਆ ਤਾਂ ਸਰਕਾਰ ਨੂੰ ਸਾਰਾ ਪਤਾ ਵਾ ਉਹਦੇ ਵਿੱਚੋਂ ਹੀ ਇਹ ਉਸੇ ਉਸੇ ਬਖਲਾੜ ਚੋਂ ਇਹ ਗ੍ਰਹਿ ਮੰਤਰੀ ਦਾ ਬਿਆਨ ਹੈ। ਅੱਤ ਤੁਸੀਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਮੈਂ ਗ੍ਰਹਿ ਮੰਤਰੀ ਸਾਹਿਬ ਨੂੰ। ਕਿ ਤੁਸੀਂ ਜਿਹੜੇ ਮੁੱਦੇ ਤੇ ਬੈਠੇ ਆਂ ਕੋਹ ਹੋਣਾ ਮੁੱਦਿਆਂ ਨੂੰ ਵੀ ਉਹ ਮੁੱਦੇ ਗਲਤ ਹੈ। ਉਹਨਾਂ ਮੁੱਦਿਆਂ ਤੇ ਗੱਲ ਕਰੋ। ਕਿ ਐਮਐਸਪੀ ਦੇ ਗਾਰੰਟੀ ਦੇ ਕਾਨੂੰਨ ਦੀ ਤੁਸੀਂ ਗੱਲ ਮੰਨੀ ਨਹੀਂ। ਇਹ ਅਸੀਂ ਲਾਗੂ ਕਰਾਂਗੇ ਕਮੇਟੀ ਬਣਾ ਕੇ ਤੇ ਅਸੀਂ ਜਿਹੜੀ ਆ ਕਿਸਾਨਾਂ ਨਾਲ ਗੱਲ ਕਰਕੇ ਤੈਨੂੰ ਲਾਗੂ ਕਰਾਂਗੇ ਅੱਜ 2.25 ਸਾਲ ਹੋ ਗਏ ਆ ਉਸ ਗੱਲ ਨੂੰ ਇਹ ਤੁਸੀਂ 9 ਦਸੰਬਰ 2021 ਦੀ ਜਿਹੜੀ ਚਿੱਠੀ ਆ ਤੁਹਾਡੇ ਸਰਕਾਰ ਵੱਲੋਂ ਦਿੱਤੀ ਹੋਈ ਪਹਿਲੇ ਮੋਰਚੇ ਦੇ ਦੌਰਾਨ ਦਿੱਲੀ ਮੋਰਚੇ ਦੇ ਦੌਰਾਨ ਉਹਦੇ ਵਿੱਚ ਸਾਬ ਤੁਸੀਂ ਇਹ ਮੰਨੇ ਹੋਏ ਜੂ ਕਹੋ ਇਹ ਜਿਹੜੀ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਮੰਗ ਰਿਹਾ ਕਿਸਾਨ ਇਹ ਗਲਤ ਹੈ ਕਹੋ ਐਮਐਸਬੀ ਜਿਹੜੀ ਆ ਆਪਣੀ ਡਾਕਟਰ ਸੁਆਮੀ ਨਾਲ ਕਮਿੰਦੀ ਰਿਪੋਰਟ ਆ ਸੀ2+50 ਉਹ 2006 ਦੀ ਪਈ ਪਾਰਲੀਮੈਂਟ ਕੀ ਮਨਮੋਹਨ ਸਿੰਘ ਦੇ ਵੇਲੇ ਦੀ ਤੁਸੀਂ ਕਹੇ ਸੀ ਲਾਗੂ ਕਰਾਂਗੇ ਉਹ 2014 ਤੋਂ ਲੈ ਕੇ ਅੱਜ 10 ਸਾਲ ਹੋ ਗਏ ਕਿਉਂ ਨਹੀਂ ਲਾਗੂ ਕੀਤੀ ਦੱਸੋ ਇਸ ਬਾਰੇ ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਖਤਮ ਹੋ ਰਿਹਾ ਜਦੋਂ ਕਾਰਪੋਰੇਟ ਦਾ ਪਿਛਲੇ 10 ਸਾਲਾਂ 16 ਲੱਖ ਕਰੋੜ ਦਾ ਤੁਸੀਂ ਕਰਜ਼ਾ ਖਤਮ ਕੀਤਾ ਦੱਸੋ ਇਸ ਬਾਰੇ ਬਿਜਲੀ ਸੋਧ ਬਿੱਲ ਜਿਹੜਾ 2020 ਸੀ ਪਹਿਲਾਂ ਮੁੜ ਕੇ 2122 ਉਹ ਅੱਜ ਵੀ ਪਾਰਲੀਮੈਂਟ ਦੀ ਜਿਹੜੀ ਆ ਉਹ ਸਟੈਂਡਿੰਗ ਕਮੇਟੀ ਕੋ ਪਿਆ ਹੋਇਆ ਵਾ ਉਹ ਤੁਸੀਂ ਲਾਗੂ ਕਰਨ ਦੀ ਪੂਰੀ ਤਿਆਰੀ ਕਰੀ ਬੈਠੇ ਅੰਦਰ ਖਾਤੇ ਜਿਹੜੀ ਬਿਜਲੀ ਵੰਡ ਕਾਨੂੰਨ ਬਣਾ ਕੇ ਸਮਾਰਟ ਮੀਟਰਾਂ ਦੀ ਗੱਲ ਕਰ ਰਿਹਾ ਜੀ ਪੂਰੀ ਤਰ੍ਹਾਂ ਬਿਜਲੀ ਦਾ ਨਿੱਜੀਕਰਨ ਕਰਨ ਦੀ ਤਿਆਰੀ ਕਰੀ ਬੈਠੇ ਜੋ ਕਾਰਪੋਰੇਟ ਦੇ ਬਾਲੇ ਕਰਨ ਵਾਸਤੇ ਤੁਸੀਂ ਦੱਸੋ ਉਹ ਜਿਹੜਾ ਬਿਜਲੀ ਐਕਟ 2000 ਜਿਹੜਾ 23 ਆ ਉਹ ਰੱਦ ਕਿਉਂ ਨਹੀਂ ਕੀਤਾ ਹੁਣ ਤੱਕ ਉਹ ਕਿਉਂ ਨਹੀਂ ਤੁਸੀਂ ਰੱਦ ਕਰ ਰਹੇ ਜਦੋਂ ਤੁਸੀਂ ਮੰਨੇ ਹੋ ਜੇ ਬਰਦ ਕਰਾਂਗੇ ਪਿਊਚਨ ਜਿਹੜਾ ਗਾਇ ਪ੍ਰਡੂਸ਼ਨ ਪੋਲਿਊਸ਼ਨ ਵਾਲਾ ਜਿਹੜਾ ਮਸਲਾ ਸੀਗਾ ਤੇ ਪ੍ਰਦੂਸ਼ਨ ਦੇ ਜਿਹੜਾ ਹੈਗਾ ਐਕਟ ਉਹਦੇ ਵਿੱਚੋਂ ਕਸਾਨੀ ਬਾਹਰ ਕੱਢਾਂਗੇ ਕੱਢੀ ਤੁਸੀਂ ਅਜ ਤੱਕ ਜਾਂ ਜਿਹੜੀਆਂ ਬਾਕੀ ਦੀਆਂ ਮੰਗਾਂ ਸੀਗੀਆਂ ਲਖੀਪੁਰ ਖੀਰੀ ਕਾਂਡ ਨਾਲ ਸੰਬੰਧਤ ਸੀਗੀਆਂ ਜਾਂ ਜਿਹੜੇ ਦਿੱਲੀ ਮੋਰਚੇ ਨਾਲ ਸੰਬੰਧਤ ਮੰਗਾਂ ਸੀਗੀਆਂ ਸ਼ਹੀਦ ਪਰਿਵਾਰਾਂ ਦੀਆਂ ਜਾਂ ਕੋਈ ਹੋਰ ਮੰਗਾ ਕੀ ਕੋਈ ਹੱਲ ਕੀਤੀ ਤੁਸੀਂ ਜਿਹੜੀਆਂ ਮੰਨੀਆਂ ਹੋਈਆਂ ਸੀ ਉਹਦੇ ਚ 6 ਮੰਗਾਂ ਮੰਨੀਆਂ ਹੋਈਆਂ ਸੀ ਇਸ ਕਰਕੇ ਇਸ ਕਰਕੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਵਾਂ ਉਹਨਾਂ ਤੇ ਕੇਂਦਰ ਸਰਕਾਰ ਗੱਲ ਕਰੇ ਗੱਲ ਕਰਕੇ ਉਹਨਾਂ ਦਾ ਨਮਟਾਰਾ ਕਰੇ ਜਿਹੜੇ 13 ਕਰੋੜ ਕਿਸਾਨਾਂ ਦੀ ਗੱਲ ਕਰ ਰਹੇ ਜੋ 13 ਕਰੋੜ ਕਿਸਾਨਾਂ ਦੀਆਂ ਮੰਗਾਂ ਵਾਂ ਜੇ ਤੁਸੀਂ ਇਹ ਗੱਲ ਕਹਿ ਰਹੇ ਜੋ ਤੇ 13 ਕਰੋੜ ਕਿਸਾਨ ਵੀ ਆਉਣ ਦੇ ਦਿਨਾਂ ਚ ਆਉਣ ਦੇ ਸਮੇਂ ਚ ਇਹ ਮੋਰਚਿਆਂ 'ਚ ਹੋਣਗੇ ਉਹ ਵੀ ਤੁਹਾਡੇ ਪਰਮਪਲਿਕ ਲਿਖੇ ਨਿਕਲ ਜਾਣੇ ਆ ਮੋਰਚਾ ਲਗਾਤਾਰ ਮਜਬੂਤ ਹੁੰਦਾ ਹੋ ਰਿਹਾ ਅਸੀਂ ਜਿੰਨਾ ਚਿਰ ਤੱਕ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਡਾਕਟਰ ਸੁਆਮੀ ਨਾਲ ਕੇਂਦਰੀ ਰਿਪੋਰਟ ਰਿਪੋਰਟ ਸੀ2+50 ਦੇ ਨਾਲ ਕਿਸਾਨਾਂ ਮਜ਼ਦੂਰ ਕਰਜ਼ਾ ਸਮੇਤ ਸਾਰੀਆਂ 12 ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਹਨਾਂ ਚਿਰ ਤੱਕ ਮੋਰਚਾ ਲੜਾਂਗੇ ਚਾਹੇ ਉਹ ਮੋਰਚਾ 5 ਸਾਲ 10 ਸਾਲ 25 ਸਾਲ ਚੱਲੇ ਉਹ ਮੋਰਚਾ ਚਲਾਉਣ ਵਾਸਤੇ ਕਿਸਾਨ ਮਜ਼ਦੂਰ ਦੜੜਿਆ ਕਿਉਂਕਿ ਸਾਡੀਆਂ ਮੰਗਾਂ ਜਾਇਜ਼ ਆ ਸਾਡੀਆਂ ਮੰਗਾਂ ਵਿੱਚ ਲੌਜੀਕ ਆ ਸਾਡੀਆਂ ਮੰਗਾਂ ਵਿੱਚ ਨੈਤਿਕ ਬਾਲਿਆ ਹਰ ਹਾਲ 'ਚ ਜਿੱਤਾਂਗੇ ਵੈਰੂਜੀ ਕਾ ਖਾਲਸਾ ਵੈਰੂਜੀ